ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਮੰਗਲਗਾਉ ਸਖੀ ਗ੍ਰਹਿ ਮੰਦਰ ਬਣਿਆ ਅੱਜ ਦਸਵੇਂ ਪਾਤਸ਼ਾਹ ਸਹਿਬੇ ਕਮਾਲ ਸਰਪੰਸਤਾਨੀਆ ਮੁਖਤਿਆਰ ਦੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਪੁਰਬ ਹੈ ਜੋ ਸਮੁੱਚੇ ਸੰਸਾਰ ਵਿੱਚ ਸਮੁੱਚੇ ਖਾਲਸਾ ਪੰਥ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਔਰ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰਸਰ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ਪੁਰਬ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਔਰ ਗੁਰਦੁਆਰਾ ਬਾਬਾ ਟਾਲਰਾਇ ਸਾਹਿਬ ਜੀ ਵਿਖੇ ਜਲੌ ਸਜਾਏ ਗਏ ਨੇ ਔਰ ਸ਼ਾਮ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਬਹੁਤ ਹੀ ਮਰਮੋਹਕ ਆਤਿ ਸ਼ਵਾਜੀ ਵੀ ਕੀਤੀ ਜਾਣੀ ਹੈ ਬਹੁਤ ਵੱਡੀ ਗਿਣਤੀ ਕਿਸ ਸੰਗਤਾਂ ਦਰਸ਼ਨ ਇਸ਼ਨਾਨ ਕਰਨ ਵਾਸਤੇ ਪਹੁੰਚ ਰਹੀਆਂ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪ੍ਰਗਟੀਆਂ ਬਹੁਤ ਬਹੁਤ ਵਧਾਈਆਂ ਹੋਣ ਸਿੰਘ ਨਰੈਣ ਸਿੰਘ ਚੌੜੇ ਜੀ ਨੇ ਪਰਕਲਾਈਸ ਉਹਦਾ ਕੋਈ ਸਪਸ਼ਟਕਰਨ ਵੀ ਆਇਆ ਤੁਹਾਡੇ ਕੋਲ ਹਾਂ ਜੋ ਜਸਪ੍ਰੀਤ ਸਿੰਘ ਸ਼ਾਇਦ ਉਹਦਾ ਨਾਮ ਆ ਜਿਹਨੇ ਕਿ ਭਾਈ ਨਰੈਣ ਸਿੰਘ ਚੌੜੇ ਦੀ ਦਸਤਾਰ ਉਹ ਕਹਿੰਦਾ ਇੱਕ ਜਾਣੇ ਅਣਜਾਣੇ ਵਿੱਚ ਨਹੀਂ ਜਾਣੇ ਅਣਜਾਣੇ ਨਹੀਂ ਜਾਣ ਬੁੱਝ ਕੇ ਸਭ ਕੁਝ ਜਾਣਦਿਆਂ ਹੋਇਆ ਉਹਨੇ ਪਰ ਨਰਨਾਰਾਇਣ ਸਿੰਘ ਦੀ ਦਸਤਾਰ ਜਿਹੜੀ ਉਤਾਰੀ ਹੈ ਔਰ ਉਹਦੇ ਵੱਲੋਂ ਮੁਆਫੀ ਨਾਮਾ ਜਿਹੜਾ ਉਸੇ ਦੇ ਅਕਾਲ ਤਖਤ ਸਾਹਿਬ ਜੀ ਕੋਲ ਜੁਚ ਚੁੱਕਾ ਹੈ ਔਰ ਜਲਦੀ ਹੀ ਵਿਚਾਰ ਕਰਕੇ ਉੱਤੇ ਅਗਲੀ ਅਦੀ ਕਾਰਵਾਈ ਕੀਤੀ ਜਾਏਗੀ। ਸਿਰਸਕ ਕੜਾਕੇ ਦੀ ਠੰਡ ਹੈ ਪਰ ਕਿਸਾਨ ਧਰਨੇ ਤੇ ਬਹਿਣ ਲਈ ਮਜਬੂਰ ਹੈ। ਖਾਸ ਕਰਕੇ ਜਗਜੀਤ ਸਿੰਘ ਢੱਲੇਵਾਲ ਦੀ ਸੇਤੂ ਲਾ ਕੇ ਛੂਰੀ ਦੁਨੀ ਦੇ ਵਸਦੀ ਪੰਜਾਬੀ ਚਿੰਤਾ ਪਾਈ ਜਾ ਰਹੀ ਹੈ। ਬੜੀ ਦੁੱਖਵਾਰੀ ਜੀ ਗੱਲ ਹੈ ਕਿ ਭਾਰਤ ਸਰਕਾਰ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੀ ਰਿਆਇਆ ਦੀ ਰਾਖੀ ਕਰਨੀ ਆਪਣੇ ਰਿਆਇਆ ਨੂੰ ਪਾਲਣਾ ਆਪਣੇ ਰਿਆਾਇਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਮਹਿਸੂਸ ਨਾ ਹੋਣ ਦੇਣੀ ਪਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਵੀ ਸਵਾ ਸਾਲ ਦੇ ਕਰੀਬ ਸਿੰਗੂ ਬਾਰਡਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਲਗਾਤਾਰ ਠੰਡ ਵਿੱਚ ਗਰਮੀ ਵਿੱਚ ਮੀਂਹ ਵਿੱਚ ਹਨੇਰੀ ਤੂਫਾਨ ਦੇ ਵਿੱਚ ਇਹ ਮੋਰਚਾ ਲਾ ਕੇ ਸਰਕਾਰ ਦੇ ਖਿਲਾਫ ਸਿੰਗੂ ਬਾਰਡਰ ਤੇ ਬੈਠੇ ਰਹੇ ਔਰ ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ ਕਨੌਰੀ ਬਾਰਡਰ ਤੇ ਬਹੁਤ ਲੰਬਾ عرصਾ ਹੋ ਗਿਆ ਕਿ ਕਿਸਾਨ ਕੜਾਕੇ ਦੀ ਠੰਡ ਵਿੱਚ ਕੜਾਕੇ ਦੀ ਗਰਮੀ ਵਿੱਚ ਮੀਂਹ ਆਦਕ ਨਹੀਂ ਦੇਖਦੇ ਤੂਫਾਨ ਆਦਕ ਨਹੀਂ ਦੇਖਦੇ ਉਹ ਸਰਕਾਰ ਦੇ ਕੋਲ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਨੋਰਚਾ ਲਾ ਕੇ ਬੈਠੇ ਹੋਏ ਨੇ ਔਰ ਸਰਦਾਰ ਦਿਲਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੂੰ ਅੱਜ ਮਿਰਖ 40 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਉਹ ਭੁੱਖ ਹੜਤਾਲ ਮਰਨ ਵਰਤ ਰੱਖ ਕੇ ਬੈਠੇ ਹੋਏ ਨੇ ਭਾਵੇਂ ਕਿ ਸਿੱਖੀ ਵਿੱਚ ਭੁੱਖ ਹੜਤਾਲ ਦਾ ਮਨ ਵਰਤ ਦਾ ਕੋਈ ਸੰਕਲਪ ਨਹੀਂ ਹੈ ਪਰ ਡਾਢੀਆਂ ਸਰਕਾਰਾਂ ਨੇ ਜੋ ਕਿਸਾਨਾਂ ਦੇ ਕਿਸੇ ਪਾਸੇ ਵੀ ਸੁਣਵਾਈ ਨਹੀਂ ਕਰ ਰਹੀਆਂ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਕਿਸਾਨ ਸਮੁੱਚੇ ਸੰਸਾਰ ਦਾ ਘੇੜ ਭਰਦਾ ਹੈ ਖੇਤੀ ਕਰਦਾ ਹੈ ਸੱਪਾਂ ਦੀਆਂ ਸਰੀਆਂ ਮਿੱਧ ਮਿੱਧ ਕੇ ਖੇਤੀ ਨੂੰ ਪਾਲਦਾ ਹੈ ਤੇ ਲੋਕਾਂ ਤੱਕ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚਾਉਣ ਦਾ ਯਤਨ ਕਰਦਾ ਹੈ ਔਰ ਉਹਨਾਂ ਦਾ ਆਪਣੇ ਹੱਕਾਂ ਵਾਸਤੇ ਮਰਨ ਵਰਤ ਰੱਖਣੇ ਔਰ ਬਾਰਡਰਾਂ ਤੇ ਬਹਿਣਾ ਹੱਕਾਂ ਦੀ ਪ੍ਰਾਪਤੀ ਵਾਸਤੇ ਇਸ ਤੋਂ ਬਾਅਦ ਸਰਕਾਰ ਵਾਸਤੇ ਹੋਰ ਕੋਈ ਵੀ ਮਾੜੀ ਗੱਲ ਨਹੀਂ ਹੋ ਸਕਦੀ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਹੱਕੀ ਮੰਗਾਂ ਮਨਜ਼ੂਰ ਕਰਨ ਔਰ ਉਹ ਕਿਸਾਨ ਆਪਣੇ ਘਰਾਂ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਸੁਖ ਸ਼ਾਂਤੀ ਦੇ ਨਾਲ ਆਪਣਾ ਦਿਨ ਬਸਰ ਕਰ ਸਕਣ ਸਿੱਖ ਸਾਹਿਬ ਜੀ ਇੱਕ ਤੁਹਾਡੇ ਵੱਲੋਂ ਆਦੇਸ਼ ਹੋਇਆ ਸੀਗਾ ਸ੍ਰੀ ਗਰਤਕ ਸਾਹਿਬ ਵੱਲੋਂ ਆਦੇਸ਼ ਹੋਇਆ ਸੀਗਾ ਪਰ ਉਸ ਨੂੰ ਇਨ ਬਿਨ ਲਾਗ ਨਹੀਂ ਕੀਤਾ ਜਾ ਰਿਹਾ ਬੱਡੀ ਗੱਲ ਮੈਂ ਕਰ ਰਿਹਾ ਸੀਗਾ ਅਸਤੀਫਿਆਂ ਦੀ ਗੱਲ ਕਰ ਰਿਹਾ ਸੀਗਾ ਅਕਾਲੀ ਦਲ ਨੇ ਹਾਲੇ ਤੱਕ ਅਸਤੀਫੇ ਨਹੀਂ ਪੁਰਵਾਏ ਨੇ ਹਾਲਾਂਕਿ ਬਾਦਲੂ ਸਾਹਿਬ ਕਰਲੇ ਨੇ ਬਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ ਪਰ ਅਸਤੀਫੇ ਕਿਉਂ ਨਹੀਂ ਪ੍ਰਮਾਨ ਕੀਤੇ ਜਾ ਰਹੇ ਨੇ ਕੁਝ ਜੋ ਅਕਾਲ ਤਖਤ ਸਾਹਿਬ ਦੀ ਤਸੀਲ ਤੋਂ ਪੰਚ ਸਿੰਘ ਸਹਿਬਾਨ ਨੇ ਫੈਸਲਾ ਸੁਣਾਇਆ ਹੈ ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਪੂਰਨ ਕਾਇਦੀ ਨੇ ਕਰਨੀ ਚਾਹੀਦੀ ਉਹਨੂੰ ਲਾਗੂ ਕਰਨਾ ਚਾਹੀਦਾ ਹੈ ਧੰਨਵਾਦ ਜੈਨੀ ਹਰਪੀ ਸਿੰਘ ਵਗੇ ਮਾਨਦੇ ਨੇ ਵੀ ਸਰ ਕੈਨੀ ਹਰਪੀ ਸਿੰਘ ਨਾਲ ਮੁਲਾਕਾਤ ਕਰਨ ਜਾ ਰਹੇ ਹੋ ਇਹ ਨਹੀਂ ਹੋ ਰਹੀ ਹੈ ਇੱਕ ਵੀ ਜਰਨਲ ਹਰਪੀ ਸਿੰਘ ਦੇ ਮਾਮਲੇ ਦੇ ਜੋ ਅ ਕੰਮ ਕਰ ਰਹੀ ਹੈ ਇਹਦੇ ਗੱਲੋਂ ਥਲੇ ਵਿਸ਼ੋਕੀ ਬੜਾ ਵੱਡਾ ਮਾਮਲਾ ਹੈ ਜਿਸ ਪੇਨ ਸ਼ਰੌਮ ਤੋਂ ਦੁਆਰਾ ਆਪਣੀ ਕਮੇਟੀ ਰੋਗ ਨੂੰ ਜਨਨਦੀ ਇਨਕੁਆਇਰੀ ਵਾਸਤੇ ਇੱਕ ਕਮੇਟੀ ਬਣਾਈ ਗਈ ਸੀ ਅਮੇ ਉਸ ਦਿਨ ਵੀ ਇਤਰਾਜ ਕੀਤਾ ਸੀ ਕਿ ਜਥੇਦਾਰਾਂ ਦੀ ਪੜਤਾਲ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ ਉਹਨੂੰ ਉਹਦੀ ਪੜਤਾਲ ਹੈ ਉਹ ਸਾਨੂੰ ਸੌਂਪ ਦੇਣੀ ਚਾਹੀਦੀ ਹੈ ਔਰ ਜਾਂ ਤੇ ਕਹਿੰਦੇ ਹਰਪੀ ਸਿੰਘ ਦੀ ਹੋਰਾਂ ਨੇ ਗੁਰੂ ਸਾਹਿਬ ਦੇ ਸਾਨੂੰ ਜਾ ਕੇ ਪੰਜ ਪਿਆਰੇ ਸਹਿਬਾਨ ਦੇ ਸਾਨੂੰ ਜਾ ਕੇ ਜੋ ਕੁਸ਼ਿਆ ਹੈ ਕਿ ਮੈਂ ਇਹ ਪਾਪ ਜੋ ਇਲਜ਼ਾਮ ਮੇਰੇ ਤੇ ਲਾਏ ਜਾ ਰਹੇ ਨੇ ਮੈਂ ਇਹ ਪਾਪ ਕਦੇ ਵੀ ਨਹੀਂ ਕੀਤਾ ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਬਾਕੀ ਨਹੀਂ ਰਹਿ ਜਾਣਾ ਇਹ ਜਿਸ ਤਰੀਕੇ ਦੇ ਨਾਲ ਗਾਇਆ ਜਾ ਰਿਹਾ ਹੈ